ਮਤਲਬ, what are you doing for Punjab? ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ, ਮਾਰ ਮਾਰ ਕੇ? ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ, ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ। ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ, ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਨੇ ਜੋ ਜਸਟਿਸ ਦੇਣ। ਇਹ ਦੇਖੋ, CBI ਨੂੰ ਮਾਰਕ ਕੀਤੀ, ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ, this case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ।
ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ, ਤਾਂ ਦੱਸ ਦਈਏ ਕਿ ਹੁਣ ਜਾਂਚ CBI ਨੂੰ ਸੌਂਪ ਦਿੱਤੀ ਹੈ। ਤਾਂ ਬੀਤੇ ਕੱਲ ਅਦਾਲਤ ਦੇ ਵਿੱਚ ਸੁਣਵਾਈ ਹੁੰਦੀ ਹੈ ਤੇ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦੀ ਹੁਣ ਜਿਹੜੀ ਜਾਂਚ ਹੈ, ਉਹ ਚੰਡੀਗੜ੍ਹ ਪੁਲਿਸ ਤੋਂ ਲੈ ਕੇ CBI ਨੂੰ ਸੌਂਪ ਦਿੱਤੀ ਗਈ ਹੈ। ਤੇ ਉਧਰ ਹੀ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਕਰਨਲ ਬਾਠ ਦੀ ਧਰਮ ਪਤਨੀ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਸ਼ਵਾਸ ਚੰਡੀਗੜ੍ਹ ਪੁਲਿਸ ਤੋਂ ਪੂਰੇ ਤਰੀਕੇ ਦੇ ਨਾਲ ਉੱਠ ਚੁੱਕਿਆ ਹੈ, ਕਿਉਂਕਿ ਇਸ ਪੂਰੇ ਮਾਮਲੇ ਨੂੰ ਤੋੜ ਮੜੋੜ ਕੇ ਪੇਸ਼ ਕੀਤਾ ਜਾ ਰਿਹਾ ਸੀ। ਉਹਨਾਂ ਕਿਹਾ ਕਿ ਕੋਰਟ ਦੇ ਫੈਸਲੇ ਦੇ ਵਿੱਚ ਉਹਨਾਂ ਨੂੰ ਹੁਣ ਨਵੀਂ ਉਮੀਦ ਨਜ਼ਰ ਆਈ ਹੈ। ਉਹਨਾਂ ਨੂੰ ਭਰੋਸਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਨੂੰ ਨਿਆਂ ਜ਼ਰੂਰ ਮਿਲੇਗਾ ਤੇ ਉਹਨਾਂ ਮੰਗ ਕੀਤੀ ਹੈ ਕਿ ਉਹ ਪੁਲਿਸ ਕਰਮਚਾਰੀਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਉਹਨਾਂ ਦੇ ਪਤੀ ਦੇ ਪੁੱਤ ਦੇ ਨਾਲ ਮਾਰਕੁੱਟ ਕੀਤੀ ਹੈ। ਤੇ ਕੋਰਟ ਦੇ ਫੈਸਲੇ ਤੋਂ ਬਾਅਦ ਬਾਠ ਪਰਿਵਾਰ ਨੂੰ ਰਾਹਤ ਜ਼ਰੂਰ ਮਿਲੀ ਹੈ। ਦੱਸ ਦਈਏ ਕਿ ਹੁਣ ਇਸ ਮਾਮਲੇ ਦੀ ਜਾਂਚ CBI ਕਰ ਰਹੀ ਹੈ।
ਇਹ ਦੇਖੋ, CBI ਨੂੰ ਮਾਰਕ ਕੀਤੀ, ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ you have been managed. ਜੱਜ ਸਾਹਿਬ ਮੋਡਗਿਲ ਸਰ ਦੇ ਆਰਡਰਸ ਵਰ ਸੁਪਰਬ, ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰਬ ਸੀਗੇ। ਉੱਦਾਂ ਹੀ ਰਾਜੇਸ਼ ਭਾਰਦਵਾਜ ਸਰ ਨੇ ਇੰਨੇ strong, he was so sure, he said ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ, ਇਹ ਮੈਨੀਪੂਲੇਟ ਹੋ ਚੁੱਕੀ ਹੈ, you are not doing a fair investigation, this investigation cannot be done by you when 4 months ਜਿਹੜੇ ਅਕਿਊਜ਼ਡ ਭੱਜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ, ਤੇ ਮਤਲਬ ਤੁਸੀਂ FIR ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ 3 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ, this case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ। ਕਹਿੰਦੇ ਉਹ ਵਿਕਟਮ ਅੱਜ ਮਤਲਬ 4 ਮਹੀਨੇ ਤੋਂ ਜਸਟਿਸ ਲਈ ਲੜ ਰਿਹਾ, ਹੋਰ ਜਸਟਿਸ ਹੀ ਨਹੀਂ ਮਿਲ ਰਿਹਾ। ਸਾਨੂੰ ਤੇ ਮਤਲਬ ਪੈਸੇ ਆਫਰ ਕਰ ਰਹੇ ਨੇ, ਸਾਨੂੰ ਮਤਲਬ ਪੈਰ ਗਿਰਗਿਰਨ ਨੂੰ ਤਿਆਰ ਹਨ। ਬੋਪਾਰਾਏ ਦੀ ਫੈਮਿਲੀ, ਕਦੇ ਹਰਜਿੰਦਰ ਦੀ ਫੈਮਿਲੀ, ਕਦੇ ਸ਼ਮਿੰਦਰ ਦੀ ਫੈਮਿਲੀ ਸਾਨੂੰ ਰੋਜ਼ ਅਪਰੋਚ ਕਰ ਰਹੇ, ਅਜੇ ਵੀ ਅਪਰੋਚ ਕਰ ਰਹੇ, 2 ਦਿਨ ਪਹਿਲੇ ਤੱਕ ਅਪਰੋਚ ਕਰ ਰਹੇ। ਐਂਡ ਤੁਸੀਂ ਇਹ ਸੋਚੋ ਕਿ ਕਿਉਂ ਅਪਰੋਚ ਕਰ ਰਹੇ ਨੇ? ਅਗਰ ਕੋਈ ਗਲਤ ਨਹੀਂ ਹੋਏ ਤੇ ਅਪਰੋਚ ਕਰੇਗਾ? ਕਿਉਂ ਭੱਜੇ ਹੋਏ ਨੇ? ਅਗਰ ਉਹ ਸਹੀ ਹੈ ਤੇ ਕਿਉਂ ਭੱਜੇ ਹੋਏ ਸੀਗੇ? 4 ਮਹੀਨੇ ਦਾ ਇਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ, ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਹੈ? ਤੁਸੀਂ ਮੈਨੂੰ ਇਹ ਦੱਸੋ, ਇੱਕ ਸਰਕਾਰੀ ਨੌਕਰ 4 ਮਹੀਨੇ ਡਿਊਟੀ ਨਹੀਂ ਆਂਦਾ ਤੇ ਬੰਦੇ ਨੂੰ ਇੱਕ ਨੋਟਿਸ ਦੇ ਤੇ ਕੱਢ ਦਿੱਤਾ ਜਾਂਦਾ ਹੈ। ਇਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ?
ਪੰਜਾਬ ਪੁਲਿਸ ਪੂਰੇ ਮਾਮਲੇ ਨੂੰ ਦਬਾ ਰਹੀ ਸੀ ਪੂਰਾ ਖਤਮ
ਜੀ ਬਿਲਕੁਲ, ਖਤਮ ਕਰਨ ਦੀ ਕੋਸ਼ਿਸ਼ ਸੀ। ਅੱਜ ਦੇਖੋ, ਹਰਪਾਲ ਸਿੰਘ ਚੀਮੇ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ CBI, ਇਹੋ ਹਰਪਾਲ ਸਿੰਘ ਚੀਮਾ ਸੀ ਜਿਸਨੇ ਕਿਹਾ CBI ਨਹੀਂ ਦੇ ਸਕਦੇ, ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿੱਤਾ ਜਾਏ ਤੇ ਅਸੀਂ DSP ਨੂੰ ਵੀ ਟ੍ਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ। ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ CBI ਨੂੰ ਇਨਕੁਆਇਰੀ ਚਲੀ ਗਈ। 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ। ਜਿਸ ਦਿਨ ਅਸੀਂ ਭਗਵੰਤ ਮਾਨ ਦੇ ਆਫਿਸ ਗਏ ਸੀ, ਅਸੀਂ ਤੇ CBI inquiry ਮੰਗੀ ਸੀ ਨਾ। 4 ਮਹੀਨੇ ਦਾ ਭਗਵੰਤ ਮਾਨ ਸੁੱਤਿਆ ਹੋਇਆ, ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ। ਕਹਿੰਦਾ ਪੰਜਾਬ ਦੀ ਧੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਂਗਾ, ਮੈਂ ਵੂਮਨ ਐਮਪਾਵਰ ਕਰਾਂਗਾ। ਤੂੰ ਇੱਕ ਵਰਕ ਕਰਦੀ ਹੋਈ, ਮੈਂ ਆਪਣੇ ਆਫਿਸ 4 ਮਹੀਨੇ ਤੋਂ ਬੈਠੀ ਨਹੀਂ ਆ। 4 ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ, ਉਸਨੂੰ ਰਸਤਿਆਂ 'ਚ ਲੈ ਕੇ ਆ ਗਿਆ ਤੂੰ, ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਂਗਾ, ਤੂੰ ਮਾਵਾਂ ਨੂੰ ਕੋਰਟਾਂ 'ਚ ਭੇਜ ਕੇ ਸਾਨੂੰ ਜਸਟਿਸ ਮਿਲੇਗਾ। ਤੂੰ ਮਰ ਗਿਆ ਹੈ? ਕੀ ਕਰ ਰਿਹਾ ਤੂੰ ਸਰ? ਮਤਲਬ, what are you doing for Punjab? ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ, ਮਾਰ ਮਾਰ ਕੇ ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ। ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ। ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ, ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਨੇ ਜੋ ਜਸਟਿਸ ਦੇਣ, ਕਿ ਸਾਨੂੰ ਕੋਰਟਾਂ ਦੇ ਚੱਕਰ ਨਹੀਂ ਕੱਟਣੇ ਪੈਣ, ਰਸਤਿਆਂ 'ਚ ਮਾਵਾਂ ਨੂੰ ਭੱਜਣਾ ਨਾ ਪਏ, ਰਸਤੇ 'ਚ ਬੈਠਣਾ ਨਾ ਪਏ ਇਨਸਾਫ ਲਈ। ਪੁਲਿਸ ਦਾ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ, ਨਾ ਕਿ ਸਾਡੀ ਕਿ ਅਸੀਂ ਉਹਨਾਂ ਕੋਲ ਜਾਈਏ ਔਰ ਅਸੀਂ ਉਹਨਾਂ ਕੋਲੋਂ ਮਤਲਬ ਰਿਕੁਐਸਟ ਕਿਉਂ ਕਰਨੀ ਪਏ ਸਾਨੂੰ।
ਮੈਡਮ, CBI।